ਉਸ ਦਿਨ ਉਹ ਜਿਹੜਾ ਬੱਚਾ ਸਾਡੇ ਨਾਲ ਸੇਵਾ ਕਰਦਾ ਸੀਗਾ, ਉਹਦੀ ਫੈਮਿਲੀ ਨੂੰ ਲੈ ਕੇ ਗੱਲ ਸੀ, ਉਹਦੀ ਸਿਸਟਰ ਨੂੰ ਲੈ ਕੇ ਗੱਲ ਸੀਗੀ। ਕੁਛ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਸੀ ਜੋ ਉਸ ਨੋਟਿਸ 'ਚ ਆ ਰਹੀਆਂ ਸੀਗੀਆਂ, ਤੇ ਜਦ ਉਸ ਦੇ ਖਿਲਾਫ ਆਵਾਜ਼ ਚੱਕੀ ਗਈ ਤਾਂ ਉਹ ਉਹ ਬ੍ਰਦਰ ਨੇ ਵੀ ਆਵਾਜ਼ ਚੱਕੀ, ਤੇ ਜਦ ਉਹਦੇ ਨਾਲ ਹੱਥੋਂ ਪਾਈ ਕੀਤੀ ਗਈ ਤਾਂ ਮੇਰੇ ਵੱਲੋਂ ਵੀ ਬੋਲਿਆ ਗਿਆ। ਤੇ ਉਹ ਚੀਜ਼ਾਂ ਜਦ ਹੁਣ ਨਿਕਲ ਕੇ ਆਈਆਂ, ਬਹੁਤ ਉਹ ਬੱਚੇ ਵੀ ਦਬਾਅ ਵਿੱਚ ਨੇ, ਉਹ ਅੱਗੇ ਨਹੀਂ ਆ ਰਹੇ, ਪਰ ਮੇਰਾ ਵਿਸ਼ਵਾਸ ਹੈ ਕਿ ਮੈਂ ਨਿਆਂ ਪਾਵਾਂਗੀ ਤੇ ਸਭ ਕੁਝ ਹੈ ਜਿਹੜਾ ਸੱਚ ਹੈ ਉਹ ਸਾਹਮਣੇ ਆਏਗਾ।
ਅੱਛਾ ਮੈਡਮ, ਗੱਲ ਹੋਈ ਕੀ ਸੀ ਉਦੋਂ? ਜਿਹੜੀ ਵੀਡੀਓ ਆ, ਵੀਡੀਓ ਚ ਉਦੋਂ ਗੱਲ ਕੀ ਹੋਈ ਸੀ ਅਸਲ 'ਚ?
ਗੱਲ ਕੀ ਹੋਈ ਸੀ ਜਿਹੜੇ ਕਿ ਇੱਥੇ ਤੱਕ ਵੱਧ ਗਈ ਤੁਸੀਂ?
ਉਸ ਦਿਨ ਉਹ ਜਿਹੜਾ ਬੱਚਾ ਸਾਡੇ ਨਾਲ ਸੇਵਾ ਕਰਦਾ ਸੀਗਾ, ਉਹਦੀ ਫੈਮਿਲੀ ਨੂੰ ਲੈ ਕੇ ਗੱਲ ਸੀ, ਉਹਦੀ ਸਿਸਟਰ ਨੂੰ ਲੈ ਕੇ ਗੱਲ ਸੀਗੀ। ਕੁਛ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਸੀ ਜੋ ਉਸ ਨੋਟਿਸ 'ਚ ਆ ਰਹੀਆਂ ਸੀਗੀਆਂ, ਤੇ ਜਦ ਉਸ ਦੇ ਖਿਲਾਫ ਆਵਾਜ਼ ਚੱਕੀ ਗਈ ਤਾਂ ਉਹ ਉਹ ਬ੍ਰਦਰ ਨੇ ਵੀ ਆਵਾਜ਼ ਚੱਕੀ, ਤੇ ਜਦ ਉਹਦੇ ਨਾਲ ਹੱਥੋਂ ਪਾਈ ਕੀਤੀ ਗਈ ਤਾਂ ਮੇਰੇ ਵੱਲੋਂ ਵੀ ਬੋਲਿਆ ਗਿਆ ਕਿ ਤੁਸੀਂ ਮੂੰਹ ਨਾਲ ਗੱਲ ਕਰੋ, ਤੇ ਉਸ ਨੂੰ ਲੈ ਕੇ ਕਾਫੀ ਜ਼ਿਆਦਾ ਉਹ ਗੁੱਸੇ 'ਚ ਆ ਗਏ ਤੇ ਉਹਨਾਂ ਨੇ ਮੇਰੇ 'ਤੇ ਵੀ ਹੱਥ ਚੱਕਿਆ ਤੇ ਮੇਰੇ ਮੁੱਕਾ ਮਾਰਿਆ, ਮੇਰਾ ਗਰਦਨ ਦੱਬੀ ਤੇ ਮੇਰੀ ਛਾਤੀ 'ਤੇ ਵੀ ਹੱਥ ਮਾਰਿਆ। ਤੇ ਉਸ ਤੋਂ ਬਾਅਦ ਜਦੋਂ ਉਸ ਬੱਚੇ ਨੇ ਕਿਹਾ ਕਿ ਸਾਡੀ ਮਾਵਾਂ ਵਰਗੀ ਹੈ, ਤੁਸੀਂ ਇਹਨਾਂ ਨਾਲ ਇੱਦਾਂ ਨਾ ਕਰੋ ਤੇ ਜੋ ਵੀ ਗੱਲ ਕਰਨੀ ਤੁਸੀਂ ਮੇਰੇ ਨਾਲ ਕਰੋ, ਤਾਂ ਉਸ ਤੋਂ ਬਾਅਦ ਉਹ ਉਹਨਾਂ ਦੇ ਉੱਤੇ ਅਟੈਕ ਕੀਤਾ ਗਿਆ, ਕਾਫੀ ਉਹਨੂੰ ਕੁੱਟਿਆ ਮਾਰਿਆ ਗਿਆ ਬੱਚੇ ਨੂੰ। ਹਾਂਜੀ
ਮੈਮ, ਕੀ ਲਾਲਚ ਕੀ ਦਿੱਤਾ ਜਾਂਦਾ ਵਾ ਕਿ ਕਿੰਨੇ ਚਿਰ ਤੋਂ ਤੁਸੀਂ ਉੱਥੇ ਸੇਵਾ ਨਿਭਾ ਰਹੇ ਸੀ ਸਭ ਤੋਂ ਪਹਿਲਾਂ?
ਮੈਡਮ, ਪਰ ਮੋਬਾਈਲ ਮੋਬਾਈਲ ਫੋਨ
ਹਾਂਜੀ, ਮੈਂ ਵੈਸੇ ਦਸ ਸਾਲਾਂ ਤੋਂ ਉੱਥੇ ਜਾ ਰਹੀ ਸੀਗੀ, ਪਰ ਹੁਣ ਛੇ ਸੱਤ ਸਾਲਾਂ ਤੋਂ ਮੈਂ ਉੱਥੇ ਸੇਵਾ ਕਰ ਰਹੀ ਸੀਗੀ। ਹਾਂ,
ਪਰ ਪਹਿਲਾਂ ਕਿਉਂ ਚੁੱਪ ਰਹੇ ਤੁਸੀਂ?
ਦੇਖੋ, ਬਹੁਤ ਜ਼ਿਆਦਾ ਉੱਥੇ ਚੀਜ਼ਾਂ ਸੀਗੀਆਂ, ਜਦ ਅਸੀਂ ਆਵਾਜ਼ ਚੱਕਣੀ ਵੀ ਚਾਹੀ ਤਾਂ ਅਸੀਂ ਉੱਥੇ ਦੇ ਜਿਹੜਾ ਮਾਹੌਲ ਸੀ ਦੇਖ ਕੇ ਨਹੀਂ ਚੱਕ ਪਾਏ।
ਦੇਖੋ ਜੀ, ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਅਸੀਂ ਦਰਬਾਰ ਸਾਹਿਬ ਆਏ ਸੀਗੇ, ਆਪਣੀ ਆਸ ਲੈ ਕੇ ਆਏ ਸੀ। ਸਾਨੂੰ ਇਹਨਾਂ ਨੇ, ਜਥੇਦਾਰ ਸਾਹਿਬ ਨੇ ਬਹੁਤ ਹੌਸਲਾ ਦਿੱਤਾ ਕਿ ਤੁਹਾਡੇ ਨਾਲ ਹੈ, ਪੂਰਾ ਪੰਜਾਬ ਤੁਹਾਡੇ ਨਾਲ ਹੈ। ਸਾਡੀ ਪ੍ਰਸ਼ਾਸਨ ਨੇ ਪਹਿਲਾਂ ਕੋਈ ਨਹੀਂ ਸੁਣੀ, ਨਾ ਕਿਸੇ ਪੁਲਿਸ ਨੇ ਸੁਣੀ, ਸਾਡੀ ਕਪੂਰਥਲਾ ਪੁਲਿਸ ਨੇ ਕੋਈ ਨਹੀਂ ਸੀ ਸੁਣੀ। ਜਦੋਂ ਅੱਜ ਇਹਨਾਂ ਦੇ ਕੋਲ ਆਏ, ਸਾਨੂੰ ਹੌਸਲਾ ਦਿੱਤਾ, ਇਹਨਾਂ ਨੇ ਕਾਲ ਵੀ ਕਰਨਗੇ ਔਰ ਸਾਨੂੰ ਬਹੁਤ ਸਾਰਾ ਹੌਸਲਾ, ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਇਹਨਾਂ ਤੇ ਕਿ ਸਾਨੂੰ ਅੱਜ ਇਹ ਨਾਲ ਨੇ। ਬਾਕੀ ਅਸੀਂ ਬਹੁਤ ਜਿਹੜਾ ਇਹ ਕ੍ਰਿਸਚਨ ਭਾਈਚਾਰੇ ਨੂੰ ਇਹ ਬਦਨਾਮ ਕਰ ਰੱਖਿਆ ਬਲਜਿੰਦਰ ਪਾਸਟਰ ਨੇ, ਉਹ ਉਸ ਨਾਂ ਤੇ ਉਹ ਕਲੰਕ ਸੀ। ਬਲਜਿੰਦਰ ਪਾਸਟਰ ਇੱਕ ਕਲੰਕ ਸੀਗਾ, ਇੱਕ ਬਲਜਿੰਦਰ ਪਾਸਟਰ ਇੱਕ ਕ੍ਰਿਸਚਨ ਧਰਮ ਦੇ ਨਾਂ ਤੇ ਉਹ ਕਲੰਕ ਸੀਗਾ, ਇੱਕ ਜਾਦੂਗਰ ਸੀਗਾ। ਲੋਕਾਂ ਦਾ ਨਾਲ ਉਹ ਝਾਂਸੇ ਦੇ ਕੇ ਉਹਨਾਂ ਨੂੰ ਆਪਣੇ ਬਲੇਵੇਜ ਬਣਾ ਕਰਦਾ ਸੀਗਾ ਜੀ, ਤੇ ਉੱਥੇ ਜਾ ਕੇ ਉਹ ਪਲਾਨ ਕਰਦਾ ਸੀਗਾ ਵੀ ਵੀਲ ਚੇਅਰ ਤੇ ਬਹਿ ਜੇ ਕੋਈ, ਹਸਪੀਟਲ 'ਚ ਬੰਦਾ ਵੀ ਕਹਿੰਦਾ ਮੈਂ ਠੀਕ ਕਰਦਾ, ਪਰ ਇਦਾਂ ਦਾ ਕੁਝ ਨਹੀਂ ਸੀਗਾ, ਸਭ ਝੂਠ ਸੀਗਾ। ਉਹ ਅੰਦਰ ਜਿਹੜਾ ਚਰਚ ਦੇ ਅੰਦਰ ਕੰਮ ਚੱਲਦਾ ਸੀਗਾ, ਉੱਥੇ ਕੁੜੀਆਂ ਨੂੰ ਛੇੜਛਾੜ ਕਰਨੀ, ਮੈਂ ਮੀਡੀਆ ਸਾਹਮਣੇ ਦੱਸ ਨਹੀਂ ਸਕਦਾ ਜਿਹੜੇ ਉੱਥੇ ਕੰਮ ਚੱਲਦੇ ਨੇ। ਸਾਡੀਆਂ ਹੋਰ ਭੈਣਾਂ ਬਹੁਤ ਨੇ ਜਿਹੜੀਆਂ ਉੱਥੇ ਤੰਗ ਪਰੇਸ਼ਾਨ ਨੇ, ਹੁਣ ਉੱਥੋਂ ਨਿਕਲ ਕੇ ਬਾਹਰ ਨਿਕਲਣਗੇ, ਸਾਨੂੰ ਬਹੁਤ ਸਾਰੀਆਂ ਭੈਣਾਂ ਸਾਡੇ ਸਾਹਮਣੇ ਆਣਗੀਆਂ। ਕੁੜੀ ਮੁੰਡਾ ਜਿਹੜਾ ਜਿਹਦੇ ਕਰਕੇ ਲੜਾਈ ਸ਼ੁਰੂ ਹੋਈ ਸੀ, ਉਹਨਾਂ ਨੂੰ ਕੁੱਟਮਾਰ ਸ਼ੁਰੂ, ਉਹਨੇ ਹੈਲਪ ਮੰਗੀ ਸੀ ਇੱਕ ਜਿਹੜੀ ਵੀਡੀਓ ਤੁਸੀਂ ਕੈਮਰੇ ਰਾਹੀਂ ਦੇਖੀ ਵੀ ਸੀਗੀ, ਉਹਦੇ ਵਿੱਚ ਉਹਨਾਂ ਤੋਂ ਹੈਲਪ ਮੰਗੀ, ਇਹਨਾਂ ਭੈਣ ਤੋਂ, ਰਣਜੀਤ ਤੋਂ ਹੈਲਪ ਮੰਗੀ ਸੀ ਉਹਨਾਂ ਨੇ। ਉਹ ਤੋਂ ਬਾਅਦ ਚ ਜਦੋਂ ਪਾਸਟਰ ਦੀ ਮੀਡੀਆ ਸਾਹਮਣੇ ਵੀਡੀਓ VIRAL ਹੋਈ ਕੁੱਟ ਵਾਲੀ, ਲੈਪਟਾਪ ਮਾਰਦੇ ਦੀ, ਉਹ ਤੋਂ ਬਾਅਦ ਪਤਾ ਲੱਗਿਆ ਕਿ ਇਹ ਪਾਸਟਰ ਦਾ ਪਾਸਟਰ ਨਹੀਂ, ਇਹ ਇੱਕ ਘਟੀਆ ਇਨਸਾਨ ਹੈ ਕਿ ਕਿਵੇਂ ਕੁੱਟਦਾ ਨਜ਼ਰ ਆ ਰਿਹਾ। ਕੋਈ ਵੀ ਧਰਮ ਇਦਾਂ ਦਾ ਨਹੀਂ ਕਰਦਾ, ਨਾ ਕੋਈ ਸਾਡੇ ਧਰਮ 'ਚ ਤਾਂ ਵੈਸੇ ਹੈ ਹੀ ਨਹੀਂ ਕਿ ਇਦਾਂ ਦੀ ਕੋਈ ਉਹ ਕਰੇ।
ਹੁਣ ਉਹਨੂੰ ਕੱਲ ਅਦਾਲਤ ਨੇ ਸਜ਼ਾ ਦਿੱਤੀ ਹੈ, ਪਟਿਆਲੇ ਜੇਲ੍ਹ 'ਚ ਭੇਜ ਚੁੱਕਿਆ ਤੇ ਉਹ ਇੱਕ ਤਰੀਕ ਨੂੰ ਸਜ਼ਾ ਦੱਸੀ ਜਾਊਗੀ, ਉਹ ਦਸ ਸਾਲ ਦੀ ਹੈ, ਵੀਹ ਸਾਲ ਦੀ ਹੈ, ਉਹ ਦੱਸਿਆ ਜਾਊਗਾ ਮਾਨ ਇੱਕ ਇੱਕ ਅਪ੍ਰੈਲ ਨੂੰ। ਬਾਕੀ ਤੁਸੀਂ।